ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਅਜਨਾਲਾ ਤੋਂ ਵਿਧਾਇਕ Kuldeep Singh Dhaliwal ਨੇ ਅਜਨਾਲਾ ਹਲਕੇ ਵਿੱਚ ਚੱਲ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲੈਣ ਲਈ ਦੌਰਾ ਕੀਤਾ। ਧਾਲੀਵਾਲ ਨੇ ਲੋਕਾਂ ਦੇ ਨੁਕਸਾਨ ਦੀ ਭਰਪਾਈ ਕਰਨ ਲਈ ਸਰਕਾਰ ਦੇ ਵਚਨਬੱਧਤਾ ਨੂੰ ਦੁਹਰਾਇਆ। ਇਸ ਮੌਕੇ Gurmeet Singh Meet Hayer ਨੇ ਕਿਹਾ ਕਿ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਰਾਸ਼ਨ ਤੇ ਪਸ਼ੂਆਂ ਲਈ ਚਾਰਾ ਮੁਹੱਈਆ ਕਰਵਾਇਆ ਗਿਆ। ਉਹਨਾਂ ਕਿਹਾ ਕਿ ਕਈ ਪਿੰਡਾਂ ਵਿੱਚ 8-8 ਫੁੱਟ ਪਾਣੀ ਖੜ੍ਹਾ ਤੇ ਅਜਨਾਲਾ ਹਲਕੇ ਵਿੱਚ ਤਕਰੀਬਨ 30,000 ਏਕੜ ਰਕਬੇ ਵਿੱਚ ਖੜੀ ਫਸਲ ਦਾ ਨੁਕਸਾਨ ਹੋਇਆ ਹੈ। ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਮੰਗਿਆ। ਮੀਤ ਹੇਅਰ ਨੇ ਮੰਗ ਕੀਤੀ ਕਿ ਪੰਜਾਬ ਨੂੰ ਤੁਰੰਤ 20,000 ਕਰੋੜ ਰੁਪਏ ਦੀ ਅੰਤਰਿਮ ਰਾਹਤ ਦਿੱਤੀ ਜਾਵੇ ਤੇ ਬਾਕੀ ਨੁਕਸਾਨ ਦੇ ਪੂਰੇ ਜਾਇਜ਼ੇ ਤੋਂ ਬਾਅਦ ਵਿਆਪਕ ਪੈਕੇਜ ਦਿੱਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕੇਂਦਰ ਸਰਕਾਰ ਨੂੰ ਪੰਜਾਬ ਦੇ ਰੁਕੇ ਪਏ 60,000 ਕਰੋੜ ਰੁਪਏ ਦੇ ਫੰਡ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ, ਜਿਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੁਰੰਤ ਦਖਲ ਦੇਣ ਲਈ ਪੱਤਰ ਲਿਖਿਆ।
ਮੁੱਖ ਮੰਤਰੀ ਸਾਹਿਬ ਨੇ ਵੀ ਚਿੱਠੀ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਜੀ ਨੂੰ ਲਿਖੀ ਹੈ ਕਿ 60,000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਬਕਾਇਆ, ਉਹਦਾ ਕੋਈ ਭੀਖ ਨਹੀਂ, ਉਹ ਹੀ ਸਾਨੂੰ ਦੇ ਦਿਓ। ਮੈਂ ਅੱਜ ਪ੍ਰਧਾਨ ਮੰਤਰੀ ਜੀ ਨੂੰ 60,000 ਵੀ ਤੇ ਮੈਂ 20,000 ਕਰੋੜ ਦਾ ਜਿਹੜਾ ਇੰਟਰਮ ਜਿਹੜਾ ਉਹਨਾਂ ਟਾਈਮ ਜਿਹੜਾ ਸਪੈਸ਼ਲ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ ਤੇ ਤਾਂ ਕਿ ਜਿਹੜੀ ਕੁਛ ਨਾ ਕੁਛ ਲੋਕਾਂ ਦੀ ਜਿਹੜੀ ਭਰਪਾਈ ਹੈ ਉਹ ਹੋ ਸਕੇ। ਵੈਸੇ ਮੈਨੂੰ ਲੱਗਦਾ ਨਹੀਂ ਕਿ ਇੰਨੇ ਨਾਲ ਵੀ ਜਿਹੜਾ ਕੁਝ ਬਣਨਾ ਹੈ, ਕਿਉਂਕਿ ਹਜ਼ਾਰਾਂ ਕਰੋੜ ਦਾ ਲਾਸ ਤਾਂ ਇਕੱਲੇ ਇਸ ਇਲਾਕੇ ਦਾ ਜਿਹੜਾ ਹੋ ਚੁੱਕਿਆ। ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਹ ਇਲਾਕਾ ਉਹ ਇਲਾਕਾ ਹੈ ਜਿਹਦਾ ਹਮੇਸ਼ਾ ਕਹਿ ਲਓ ਵੀ ਦੇਸ਼ ਦੇ ਨਾਲ ਹਿੱਕ ਡਾ ਕੇ ਜਿਹੜੇ ਬਾਰਡਰ ਦੇ ਲੋਕ ਨੇ ਖੜੇ ਰਹੇ ਆ। ਤੁਸੀਂ ਤਾਂ ਪ੍ਰਧਾਨ ਮੰਤਰੀ ਜੀ ਪਿੱਛੇ ਜੇ ਜਦੋਂ ਕਹਿ ਲਓ ਵੀ ਆਪਰੇਸ਼ਨ ਸਿੰਦੂਰ ਚੱਲਦਾ ਸੀ, ਪਾਕਿਸਤਾਨ ਨਾਲ ਲੜਾਈ ਦਾ ਮਾਹੌਲ ਸੀ, ਸਾਰੇ ਦੇਸ਼ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਕੀ ਆਨਲਾਈਨ ਜਿਹੜੀਆਂ ਵੀਡੀਓਜ਼ ਦੇਖੀਆਂ, ਸੋਸ਼ਲ ਮੀਡੀਆ ਥਰੂ ਦੇਖੀਆਂ, ਕਿਸੇ ਨੇ WhatsApp ਤੇ ਕਿ ਜੀ ਡਰੋਨ ਡਿੱਗ ਰਿਹਾ, ਮਿਜ਼ਾਈਲਾਂ ਡਿੱਗ ਰਹੀਆਂ। ਪਰ ਆ ਜਿੱਥੇ ਆ ਪਿੰਡਾਂ 'ਚ ਜਿਹੜੇ ਵਿਹੜਿਆਂ 'ਚ, ਘਰਾਂ 'ਚ, ਖੇਤਾਂ 'ਚ ਪਾਣੀ ਖੜਾ, ਉਹ ਮਿਜ਼ਾਈਲਾਂ, ਉਹ ਡਰੋਨ ਵੀ ਇਹਨਾਂ ਲੋਕਾਂ ਦੇ ਵਿਹੜਿਆਂ 'ਚ ਡਿੱਗੇ। ਪਰ ਫਿਰ ਵੀ ਇਹ ਸੀ ਨਹੀਂ ਕਿ ਹਿੱਕ ਡਾ ਕੇ ਇਹ ਅੰਮ੍ਰਿਤਸਰ ਦੇ, ਅਜਨਾਲੇ ਦੇ ਲੋਕ ਹੈ ਜਿਹੜੇ ਇਸ ਦੇਸ਼ ਦੇ ਨਾਲ ਖੜੇ ਰਹੇ। ਤੇ ਮੈਂ ਚੇਤੇ ਕਰਵਾਵਾਂ ਕਿ 1962 'ਚ ਵੀ ਜਦੋਂ ਚਾਈਨਾ ਨਾਲ ਲੜਾਈ ਸੀ ਤਾਂ ਉਦੋਂ ਜਿਹੜੇ ਦੇਸ਼ ਦੇ ਹਾਲਾਤ ਇੰਨੇ ਮਜ਼ਬੂਤ ਨਹੀਂ ਸੀਗੇ, ਤਾਂ ਉਦੋਂ ਸਾਰੇ ਦੇਸ਼ ਦੇ ਲੋਕਾਂ ਨੂੰ ਸਰਕਾਰ ਨੇ ਬੇਨਤੀ ਕੀਤੀ ਕਿ ਡਿਫੈਂਸ ਫੰਡ ਲਈ ਕੰਟਰੀਬਿਊਟ ਕਰੋ। ਤਾਂ ਇਹ ਉਹੀ ਸੂਬਾ ਹੈ ਪੰਜਾਬ, ਜਿਹਦੀ 2% ਪਾਪੂਲੇਸ਼ਨ ਤੇ 46% ਜਿਹੜਾ ਕੰਟਰੀਬਿਊਟ ਡਿਫੈਂਸ ਫੰਡ ਦੇ ਵਿੱਚ ਪੰਜਾਬ ਨੇ ਕੀਤਾ ਸੀ, ਤੇ ਉਹਦੇ ਸਭ ਤੋਂ ਜ਼ਿਆਦਾ ਕੰਟਰੀਬਿਊਟ ਅੰਮ੍ਰਿਤਸਰੀਆਂ ਨੇ ਕੀਤਾ ਸੀ ਜਾਂ ਮਾਝੇ ਵਾਲਿਆਂ ਨੇ। ਸਭ ਤੋਂ ਜ਼ਿਆਦਾ ਗੋਲਡ ਪੂਰੇ ਦੇਸ਼ ਚੋਂ ਇਹਨਾਂ ਲੋਕਾਂ ਨੇ ਦਿੱਤਾ। ਤੇ ਅੱਜ ਉੱਥੋਂ ਦੇ ਲੋਕਾਂ ਦੀ ਜਦੋਂ ਭੀੜ ਪਈ ਹੈ, ਜਦੋਂ ਕਹਿ ਲਓ ਵੀ ਸਾਰਾ ਇਲਾਕਾ ਬਰਬਾਦ ਹੋ ਗਿਆ, ਤੇ ਪ੍ਰਧਾਨ ਮੰਤਰੀ ਨੇ ਫੰਡ ਤਾਂ ਦੂਰ ਦੀ ਗੱਲ ਹੈ ਕਿ ਇੱਕ ਟਵੀਟ ਤੱਕ ਵੀ ਨਹੀਂ ਕੀਤਾ, ਹੌਸਲਾ ਵੀ ਨਹੀਂ ਦਿੱਤਾ ਵੀ ਯਾਰ ਤੁਹਾਡੇ ਤੇ ਐਡੀ ਵੱਡੀ ਮਾਰ ਪਈ ਹੈ, ਮੈਂ ਤੁਹਾਡੇ ਨਾਲ ਆ। ਪ੍ਰਧਾਨ ਮੰਤਰੀ ਕਿਸੇ ਮੰਤਰੀ ਨੇ ਤੱਕ ਨੇ ਵੀ ਨਹੀਂ ਕੋਈ ਟਵੀਟ ਕੀਤੀ, ਕੋਈ ਲੈਟਰ ਤੱਕ ਨਹੀਂ ਲਿਖਿਆ। ਸੋ ਮੇਰੀ ਬੇਨਤੀ ਹੈ ਕਿ ਹਮੇਸ਼ਾ ਪੰਜਾਬ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਦੇਸ਼ ਨੂੰ ਆਤਮ ਨਿਰਭਰ ਕਰਨ ਤੱਕ ਬਹੁਤ ਵੱਡਾ ਯੋਗਦਾਨ ਰਿਹਾ। ਹੁਣ ਵੀ ਸਾਰੇ ਇਹਨਾਂ ਲੋਕਾਂ ਨੇ ਜਿਹੜੀ ਦੂਜਿਆਂ ਨੇ ਟੀਵੀ ਰਾਹੀਂ ਦੇਖੀ, ਇਹਨਾਂ ਨੇ ਪਿੰਡੇ ਦੇ ਆਪਣੇ ਜਿਹੜੀ ਜੰਗ ਹੈ ਉਹ ਹੰਢਾਈ ਹੈ। ਸੋ ਮੈਂ ਬੇਨਤੀ ਕਰਦਾ ਕਿ ਬਹੁਤ ਔਖਾ ਸਮਾਂ ਹੈ, ਹਜ਼ਾਰਾਂ ਕਰੋੜ ਦਾ ਨੁਕਸਾਨ ਇਸ ਇਲਾਕੇ ਦਾ ਹੋਇਆ, ਪੰਜਾਬ ਦੀ ਬਾਂਹ ਫੜੋ, ਸਾਥ ਦਿਓ। 60,000 ਕਰੋੜ ਦੇ ਨਾਲ ਨਾਲ 20,000 ਕਰੋੜ ਦਾ ਤੁਰੰਤ ਪੈਕੇਜ ਜਿਹੜਾ ਜਾਰੀ ਕੀਤਾ ਜਾਵੇ ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਜਿਹੜੀ ਹੈ ਉਹ ਮਿਲ ਸਕੇ।
ਪੰਜਾਬ ਵਿੱਚ ਭਾਰੀ ਬਰਸਾਤ ਅਤੇ ਹੜ੍ਹਾਂ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਟਾਂਡਾ ਇਲਾਕੇ ਦੇ ਬੇਟ ਖੇਤਰ ਰੜਾ ਮੰਡ ਦਾ ਦੌਰਾ ਕੀਤਾ ਹੈ। ਇਸ ਮੌਕੇ ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਵਿਧਾਇਕ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ, ਵਿਧਾਇਕ Karamvir Singh Ghuman, deputy commissioner Hoshiarpur madam Ashika Jain, chairman Gurvinder Singh Pawla, SDM Tanda Parampreet Singh ਤੇ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਅਬਦੁੱਲਾਪੁਰ ਰਾਹਤ ਕੈਂਪਾਂ ਵਿੱਚ ਰਹਿ ਰਹੇ ਪਿੰਡ ਮਿਆਣੀ ਅਤੇ ਟਾਂਡਾ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਆਰਜੀ ਕੈਂਪਾਂ ਵਿੱਚ ਰਹਿ ਰਹੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਭੇਜੀ ਗਈ ਰਾਹਤ ਸਮੱਗਰੀ ਵੀ ਹੜ੍ਹ ਪੀੜਤਾਂ ਨੂੰ ਵੰਡੀ ਗਈ ਤੇ ਇਸ ਔਖੀ ਘੜੀ ਵਿੱਚ ਸਾਥ ਦੇ ਰਹੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦਾ ਵੀ ਮੁੱਖ ਮੰਤਰੀ ਨੇ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਔਖੀ ਘੜੀ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ। ਇਸ ਮੌਕੇ ਉਹਨਾਂ ਕਿਹਾ ਕਿ ਹਾਲਾਤ ਠੀਕ ਹੋਣ ਉਪਰੰਤ ਨੁਕਸਾਨ ਦੀ ਗਿਰਦਾਵਰੀ ਕਰਵਾਈ ਜਾਵੇਗੀ ਤੇ ਸੂਬਾ ਸਰਕਾਰ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਭਰਪਾਈ ਕਰੇਗੀ। ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.